ਦੋਸਤੋ, ਅੱਜ ਦੀ ਕਹਾਣੀ ਹੈ ਸਰਬ ਸ਼੍ਰੇਸ਼ਠ ਰਾਮਲੀਲਾ ਦੀ। ਵਿਜੇਨਗਰ ਦੀ ਰਾਜਧਾਨੀ ਵਿੱਚ ਅਨੇਕਾਂ ਲੀਲਾਵਾਂ ਹੁੰਦੀਆਂ ਸਨ। ਰਾਮਲੀਲਾ ਦਾ ਮੌਸਮ ਆਉਂਦੇ ਹੀ ਕਲਾਕਾਰਾਂ ਦੀਆਂ ਮੰਡਲੀਆਂ ਸਰਗਰਮ ਹੋ ਜਾਂਦੀਆਂ। ਜਗ੍ਹਾ-ਜਗ੍ਹਾ ਮੰਚ ਬਣ ਜਾਂਦੇ ਅਤੇ ਕਲਾਕਾਰ ਅਭਿਆਸ ਕਰਨ ਲੱਗਦੇ। ਕਿਧਰੇ ਰਾਮ ਜੀ ਦੀ ਸਵਾਰੀ ਕੱਢਣ ਦੀ ਤਿਆਰੀਆਂ ਹੁੰਦੀਆਂ ਜਾਂ ਕਿਧਰੇ ਸਰਵਨ ਕੁਮਾਰ ਦਸ਼ਰਥ ਨਾਟਕਾਂ ਦਾ ਮੰਚਨ ਹੁੰਦਾ। ਸਾਰੀਆਂ ਮੰਡਲੀਆਂ ਨੂੰ ਵੈਸੇ ਤਾਂ ਰਾਜ ਦਰਬਾਰ ਤੋਂ ਰਾਸ਼ੀ ਮਿਲ ਜਾਂਦੀ, ਪਰੰਤੂ ਇਸ ਵਾਰ ਮਹਾਰਾਜ ਨੇ ਇੱਕ ਵੱਖਰਾ ਹੀ ਐਲਾਨ ਕੀਤਾ ਸੀ ਕਿ ਇਸ ਵਾਰ ਜਿਹੜੀ ਸਭ ਤੋਂ ਵਧੀਆ ਰਾਮਲੀਲਾ ਹੋਵੇਗੀ, ਉਸ ਨੂੰ ਰਾਜ ਪੁਰਸਕਾਰ ਮਿਲੇਗਾ। ਇਸ ਦੇ ਵਾਸਤੇ ਇੱਕ ਕਮੇਟੀ ਬਣਾਈ ਗਈ। ਕਮੇਟੀ ਵਿੱਚ ਰਾਜ ਪੁਰੋਹਿਤ, ਸੈਨਾਪਤੀ ਅਤੇ ਮੰਤਰੀ ਸ਼ਾਮਿਲ ਸਨ। ਤੇਨਾਲੀ ਰਾਮ ਨੂੰ ਜਾਣਬੁੱਝ ਕੇ ਕਮੇਟੀ ਚੋਂ ਬਾਹਰ ਰੱਖਿਆ ਗਿਆ। ਤੈਅ ਹੋਇਆ ਕਿ ਕਮੇਟੀ ਹੀ ਰਾਜ ਪੁਰਸਕਾਰ ਦੇ ਲਈ ਰਾਮਲੀਲਾ ਦੀ ਚੋਣ ਕਰੇਗੀ। ਕਮੇਟੀ ਦੇ ਮੈਂਬਰ ਜਗ੍ਹਾ-ਜਗ੍ਹਾ ਜਾ ਕੇ ਰਾਮਲੀਲਾ ਵੇਖਣ ਲੱਗੇ। ਨਿਸ਼ਚਿਤ ਦਿਨ ਉਹਨਾਂ ਨੇ ਰਾਜਾ ਨੂੰ ਦੱਸ ਦਿੱਤਾ ਕਿ ਫਲਾਨੀ ਰਾਮਲੀਲਾ ਸਰਬਸ਼੍ਰੇਸ਼ਠ ਹੈ। ਰਾਜਾ ਨੇ ਤੇਨਾਲੀ ਰਾਮ ਨੂੰ ਆਖਿਆ, ਹੁਣ ਤੁਸੀਂ ਇੱਕ ਸਮਾਰੋਹ ਦਾ ਪ੍ਰਬੰਧ ਕਰੋ। ਇਸ ਵਿੱਚ ਤੁਸੀਂ ਉਸ ਰਾਮਲੀਲਾ ਦੇ ਮੁੱਖ ਦ੍ਰਿਸ਼ ਵਿਖਾਏ ਜਾਣਗੇ, ਜੋ ਪੁਰਸਕਾਰ ਵੀ ਦਿੱਤੇ ਜਾਣਗੇ। ਤੇਨਾਲੀ ਰਾਮ ਨੇ ਭਰੇ ਦਰਬਾਰ ਵਿੱਚ ਆਖਿਆ, ਮਹਾਰਾਜ, ਕਮੇਟੀ ਨੇ ਸਰਬਸ਼੍ਰੇਸ਼ਠ ਰਾਮਲੀਲਾ ਦੀ ਚੋਣ ਬਹੁਤ ਸੂਝ-ਬੂਝ ਨਾਲ ਕੀਤੀ ਹੈ, ਕਿਉਂਕਿ ਇਹ ਰਾਮਲੀਲਾ ਸਰਬਸ਼੍ਰੇਸ਼ਠ ਕਲਾਕਾਰਾਂ ਨੇ ਕੀਤੀ ਹੈ। ਇਹ ਰਾਮਲੀਲਾ ਮੰਡਲੀ ਵਾਲਿਆਂ ਨੇ ਕਮੇਟੀ ਮੈਂਬਰਾਂ ਦਾ ਭਰਪੂਰ ਸਵਾਗਤ ਕੀਤਾ ਹੈ। ਉਹਨਾਂ ਨੂੰ ਰੇਸ਼ਮੀ ਸ਼ਾਲ ਦੇ ਨਾਲ ਚੰਦਨ ਦੀਆਂ ਬਣੀਆਂ ਮੂਰਤੀਆਂ ਅਤੇ ਵਧੀਆ ਕਿਸਮ ਦਾ ਇੱਕ ਸ਼ੰਖ ਵੀ ਭੇਟ ਕੀਤਾ ਹੈ। ਕਮੇਟੀ ਦੇ ਮੈਂਬਰ ਨੇ ਮੇਰੀ ਵਧਾਈ ਸੁਣ ਕੇ ਰਾਜਾ ਚੌਂਕੇ। ਪਤਾ ਲੱਗਾ ਕਿ ਇਸੇ ਲਾਲਚ ਦੇ ਕਾਰਨ ਕਮੇਟੀ ਨੇ ਉਸ ਮੰਡਲੀ ਦੀ ਰਾਮਲੀਲਾ ਨੂੰ ਸਰਬਸ਼੍ਰੇਸ਼ਠ ਆਖਿਆ ਹੈ। ਰਾਜਾ ਨੇ ਤੇਨਾਲੀ ਰਾਮ ਤੋਂ ਸਲਾਹ ਲਈ। ਉਹ ਬੋਲਿਆ, ਇਹ ਪੁਰਸਕਾਰ ਤਾਂ ਬਾਲ ਮੰਡਲੀ ਦੀ ਕਮੇਟੀ ਨੂੰ ਮਿਲਣਾ ਚਾਹੀਦਾ ਹੈ। ਪੁਰਸਕਾਰ ਪਾ ਕੇ ਬੱਚੇ ਅਗਲੀ ਵਾਰ ਹੋਰ ਵੀ ਉਤਸ਼ਾਹ ਨਾਲ ਰਾਮਲੀਲਾ ਕਰਨਗੇ। ਇਸੇ ਬਹਾਨੇ ਭਗਵਾਨ ਰਾਮ ਦੇ ਸਦਗੁਣਾਂ ਤੋਂ ਪ੍ਰੇਰਨਾ ਵੀ ਲੈਣਗੇ। ਸਾਰੇ ਦਰਬਾਰੀ ਨੇ ਤੇਨਾਲੀ ਰਾਮ ਦੀ ਗੱਲ ਦਾ ਸਮਰਥਨ ਕੀਤਾ। ਆਪਣੀ ਦਾਲ ਨਾ ਗਲਤੀ ਵੇਖ ਕੇ ਰਾਜ ਪੁਰੋਹਿਤ, ਸੈਨਾਪਤੀ ਅਤੇ ਮੰਤਰੀ ਸ਼ਰਮ ਨਾਲ ਪਾਣੀ-ਪਾਣੀ ਹੋ ਰਹੇ ਸਨ। ਧੰਨਵਾਦ।